ਉਹ ਗੱਡੀ ਨੂੰ ਸੌਦਾ ਲੈਣਾ ਆਇਆ ਜਾਂ ਕੋਈ ਊਂ ਠੀਕ ਆਇਆ? ਕੋਈ ਸਾਈਡ ਤੇ ਤਾਂ ਖੜਾ ਹੈਗਾ ਉਹ। ਗੋਲੀ ਦਾ ਮੈਂ ਵੀ ਕਿਸੇ ਨੂੰ ਕਿਹਾ ਮੈਂ ਵੀ ਗੋਲੀ ਮਾਰੋ ਕਿਸੇ ਦੇ ਕੁਛ ਕਰੋ। ਸਮਝਿਆ? ਉਹ ਫਿਰ ਹੁਣ ਅਸੀਂ ਕਿਸੇ ਨੂੰ ਕੀ ਕਹਿੰਦੇ?
ਗੋਲੀ ਕੱਢ ਰਿਹਾ ਸੱਦਾ ਕੀ ਕਰ ਲੇਗਾ ਤੂੰ?
ਫਿਰ ਉਹ ਗੋਲੀ ਕਿਵੇਂ ਕੱਢੂਗਾ? ਲੈ ਸੱਦ ਲਾ ਜਿਹਨੂੰ, ਤੂੰ ਜਿਹਨੂੰ ਮਰਜ਼ੀ ਸੱਦ ਲਾ।
ਤੇਰੀ ਅੱਗ ਲਾ ਕੇ ਫੂਕ ਤੂੰ ਕਿੰਨੇ ਕਿ ਲਗਾਉਣਾ ਫਿਰ ਤੂੰ ਉਹਨੂੰ ਕਹਿ ਨਹੀਂ ਸਕਿਆ ਵੀ ਗੋਲੀ ਮੁੰਡੇ ਨੂੰ ਕਿਵੇਂ ਕੱਢੇਗਾ।
ਫੂਕ ਦੇ ਫੂਕ, ਤੂੰ ਫੂਕ ਦੇ ਯਾਰ। ਨਹੀਂ, ਮੈਂ ਨਹੀਂ ਕਹਿੰਦਾ ਕਿਸੇ ਨੂੰ। ਨਾ ਨਾ, ਮੈਂ ਨਹੀਂ ਕਹਿੰਦਾ ਗੱਲ
ਉਹ ਪਹਿਲਾਂ ਕਹਿੰਦੇ ਮਖੌਨੇ ਤੂੰ ਆਪ ਹੁਣ
ਤੂੰ ਗੱਡੀ ਰਾਤ ਕਰੋ ਰੋਜ਼।
ਬਸ ਗੱਡੀ ਹੁਣ ਜਦੋਂ ਆਉਂਦਾ ਨਾ ਸਮਾਨ ਲੈ ਕੇ
ਮੱਖਣਾ ਕਾਹਨੂੰ ਐਵੇਂ ਬਿਨਾਂ ਗੱਲ ਤੋਂ ਨਾ ਵੱਧ ਤੂੰ ਐਵੇਂ।
ਮੈਂ ਕੀ ਮੱਖਣਾ, ਮੈਂ ਵਧਿਆ ਹੋਇਆ ਦੱਸ।
ਤੂੰ ਬੜੇ ਤੂੰ ਬਾਹਰ ਹੋ ਜਾ ਦੁਕਾਨ ਤੋਂ, ਤੂੰ ਚੰਗਾ ਰਹੇਗਾ।
ਤੂੰ ਮੈਂ ਨਹੀਂ ਹੁੰਦਾ, ਨਹੀਂ ਹੁੰਦਾ। ਕਰ ਜਿਹੜਾ ਕੁਝ ਕਰਨਾ ਕਰ। ਮੈਂ ਅੱਕ ਕੇ ਆਇਆ, ਤੂੰ ਰੋਜ਼ ਗਲੀ 'ਚ ਖੜਾਉਣਾ ਗੱਡੀਆਂ।
ਯਾਰ ਅਸੀਂ ਜਾਣ ਕੇ ਖੜਾਉਂਦੇ ਆ, ਬਾਹਰ ਆਉਂਦਾ ਜਿੰਨਾ ਮਰਜ਼ੀ ਖੜਾਉਂਦਾ।
ਤੂੰ ਗਾਹਾਂ ਮੁੰਡੇ ਨੂੰ ਜਾਣ ਕੇ ਹੁੰਦਾ ਫਿਰੀ ਜਾਂਦਾ।
ਅਸੀਂ ਕਿਸੇ ਨੂੰ ਕੁਛ ਨਹੀਂ ਕਹਿੰਦੇ।
ਅਸੀਂ ਕਹਿੰਦੇ ਪਰ ਬਾਹਰ
ਉਹਨੇ ਪਿਸਤੌਲ ਕੱਢਿਆ, ਮੈਂ ਫਿਰ ਮਾਰ ਗੋਲੀ ਹੱਕ ਤੇ ਮਾਰ, ਮਰ ਜਾਣਗੇ, ਕੋਈ ਚੱਕਰ ਨਹੀਂ।
ਜਾਂ ਪਿਸਤੌਲ ਅਸੀਂ ਤੂੰ ਮਰ ਭੈਣ ਚੋਦ, ਉੱਥੇ ਮਾਰ ਤੂੰ ਖੜਿਆ ਤੂੰ ਗਾਲ ਨਾ ਕਰਿਆ ਕਰ ਤੂੰ ਆ
ਗਾਲ ਮੈਂ ਕੱਢੋ ਗਾਲ ਕੱਢ ਲੂੰ। ਹਾਂ, ਬਾਹਰ ਨਿਕਲ ਕਰ ਲੜ ਕੇ ਦੇਖ ਲਈ ਤੂੰ ਜਿਹੜਾ ਕੁਝ ਕਰਨਾ।
ਤੂੰ ਬਾਹਰ ਕਹੀ ਜਾਂਦਾ ਫਿਰ ਹੁਣ ਤੂੰ ਆ ਯਾਰ ਕਰਦੀ ਅੱਜ ਤੂੰ ਤੂੰ ਤਾਂ ਕੀ ਖਾ ਲੇਗਾ, ਤੈਨੂੰ ਬਹੁਤ ਦਿਨ ਹੋ ਗਏ ਦੇਖੀ ਜਾਂਦੇ ਨੂੰ।
ਗਲ ਖਾ ਜੂ ਤੇਰੀ ਕਰਾਂਗੇ ਭੈਣ ਨੂੰ ਖੜ ਜਾ ਤੂੰ ਐ
ਤੂੰ ਤੇਰੀ ਭੈਣ ਖੜੀ ਨਹੀਂ ਆਂਦੀ, ਤੇਰੀ ਤਾਂ ਕੋਈ ਖੜਾਂਗੇ ਭੈਣ
ਤੇਰੀ ਭੈਣ ਤਾਂ ਗਲੇ ਆਉਂਦੀ ਆ, ਤੂੰ ਜੋਗਰਾ ਚੜਾਉਂਦਾ ਇੱਥੇ ਆ ਕੇ ਚੜਾਉਂਦੀ ਆ।
ਓਏ ਤੂੰ ਦੇਖਦਾ, ਤੂੰ ਇੱਥੇ ਆ ਬੋਲਦਾ ਗੁੰਡਾ ਤੈਨੂੰ ਪਤਾ ਉਹਨੂੰ।
ਅਸੀਂ ਕਿਉਂ ਬੋਲਦੇ ਆ?
ਅਸੀਂ ਕਿੱਥੇ ਬੋਲਦੇ
ਅਸੀਂ ਕਿਉਂ ਬੋਲਦੇ ਆ?
ਉਹ ਭੈਣ ਚੋਦ ਗੋਲੀ ਕੱਢਦਾ, ਤੂੰ ਕਿਉਂ ਬੋਲਿਆ?
ਅਸੀਂ ਕਿਉਂ ਬੋਲੀਏ ਨਾ, ਸਾਨੂੰ ਬੋਲਣ ਦੀ ਲੋੜ ਆ।
ਅਸੀਂ ਕਿਉਂ ਬੋਲਿਆ? ਅਸੀਂ ਬੋਲੀ ਨਹੀਂ, ਅਸੀਂ ਮੈਂ ਤਾਂ ਅੰਦਰ ਬੈਠੇ ਆ।
ਤੂੰ ਹੱਡਾ ਫੇਰੀ ਜਾਂਦਾ ਉਹਨੂੰ।
ਆਹ ਮੈਨੂੰ
ਅਸੀਂ ਕਿਸੇ ਨੂੰ ਹੱਲਾ ਸ਼ੇਰੀ ਨਹੀਂ ਦਿੱਤੀ।
ਤੂੰ ਕਿਹਾ ਮੁੰਡਾ ਘਰ ਵਾਲਾ ਪਈ ਮੈਂ ਤਾਂ ਗੱਲ ਸੱਦੀ।
ਫਿਰ ਅਸੀਂ ਕਿਸੇ ਨੂੰ ਅਸੀਂ ਨਹੀਂ ਕਹਿੰਦੇ ਕਿਸੇ ਨੂੰ।
ਤੂੰ ਗੱਡੀ ਬਾਹਰ ਤੇ ਖੜੇਗਾ। ਅਸੀਂ ਰੋਡ ਟੈਟੂ ਲਾ ਕੇ ਲਾਉਂਦੇ ਆ।
ਤੂੰ ਕੋਈ ਜੀ ਕਰਦਾ ਲੱਗ
ਤੂੰ ਗਾਲੀ ਕੇ ਬਤੇਰੀ ਚ ਪਈ ਆ 20 ਫੁੱਟ ਮਣ ਮੈਂ
ਤੂੰ।
ਓਏ ਪੈਸੇ ਕਿੱਥੇ ਗਏ ਆ?
ਕਿਹੜੇ ਪੈਸੇ ਚਾਹੁੰਦਾ
ਹਾਂ, ਖੁਦ ਤਾਂ ਐ ਲੈ ਕੇ ਲੁੱਟ ਮਾਰ ਕੇ।
ਕਿਹੜੇ ਤੇ ਮੈਂ
ਹਾਂ, ਤੂੰ ਤੈਨੂੰ ਦਿੱਤੇ ਆ, ਤੂੰ ਦਿੱਤੇ ਆ ਸਾਡੀ ਜ਼ਮੀਨ। ਹੈ ਸਾਲਾ 20 ਲੁੱਟ ਮੈਂ ਨਾਲ ਹੀ ਕੀ ਕਰ ਲੇਗਾ ਤੂੰ?
ਹਾਂ ਕਿਹੜਾ 20 ਫੁੱਟ ਮਣ ਖਾਣਾ ਮੈਂ ਕਹੀ ਖਾਣਾ।
ਰੁਕ ਜਾ, ਰੁਕ ਜਾ
ਤੇਰੀ ਨਹੀਂ ਓ ਤੂੰ ਲੱਖ ਬਾਹਰ ਤੇਰੀ ਗਾੜੀ ਕੋ ਤੂੰ ਪੈਣ ਚਲਦਾ ਆ ਦਰਦਿਆ ਬਾਹਰ।
ਸ਼ਾਲ ਦੇ ਦੇ।
ਉਹਦੇ ਮੌਕੇ ਤੇ ਸੀ ਨਾ। ਹਾਂ, ਸਮਝ ਗੱਲ।
ਹੈਲੋ, 50।
ਛੱਡ ਦੇ ਥੱਲੇ। ਛੱਡ ਦੇ ਥੱਲੇ।
ਹੈਲੋ, 50।
ਵਾਹਿਗੁਰੂ।
ਕੀ ਨਾਮ ਹੈ ਤੁਹਾਡੇ?
ਮੇਰਾ ਨਾਮ ਸੋਨੀਆ ਰਾਣੀ ਹੈ। ਸਾਡਾ ਕਰਿਆਨੇ ਦਾ ਕੰਮ ਹੈਗਾ ਅਤੇ ਗੁਰਦੁਆਰੇ ਸਾਹਮਣੇ ਸਾਡੀ ਦੁਕਾਨ ਹੈਗੀ। ਦੁਕਾਨ 'ਤੇ ਮੇਰੇ ਹਸਬੈਂਡ ਅਤੇ ਮੇਰੇ ਪਾਪਾ ਜੀ ਹੁੰਦੇ ਹੈਗੇ ਅਤੇ ਪਿਛਲੇ ਦਿਨੀ ਅਤੇ ਉਹ ਸਾਡੀ ਦੁਕਾਨ 'ਤੇ ਸ਼ਰਾਬ ਪੀ ਕੇ ਆਇਆ ਅਤੇ ਉਹਨੇ ਸਾਡੀ ਦੁਕਾਨ 'ਤੇ ਮਤਲਬ ਪਾਪਾ ਨਾਲ ਅਤੇ ਮੇਰੇ ਹਸਬੈਂਡ ਨਾਲ ਕੀ ਹੈ ਗਾਲੀ ਗਲੋਚ ਕਰਨੀ ਸ਼ੁਰੂ ਕਰ ਦਿੱਤੀ। ਰੌਲਾ ਸੁਣ ਕੇ ਮੈਂ ਅੰਦਰ ਬੈਠੀ ਸੀ, ਰੌਲਾ ਸੁਣ ਕੇ ਮੈਂ ਮਤਲਬ ਦੁਕਾਨ 'ਤੇ ਗਈ ਕਿ ਕੁਛ ਹੋ ਰਿਹਾ ਦੁਕਾਨ 'ਤੇ, ਅਤੇ ਮੈਂ ਉਸ ਮੁੰਡੇ ਨੂੰ ਰੋਕਣ ਦੀ ਵੀ ਬਹੁਤ ਕੋਸ਼ਿਸ਼ ਕੀਤੀ ਕਿ ਬਹੁਤ ਹੋ ਗਿਆ ਹੁਣ, ਅਤੇ ਉਹਨੇ ਮੇਰੇ 'ਤੇ ਹੀ ਹਮਲਾ ਕਰ ਦਿੱਤਾ। ਮੈਨੂੰ ਪਹਿਲਾਂ ਗਾਲੀ ਗਲੋਚ ਕੀਤਾ ਅਤੇ ਫਿਰ ਮੇਰੇ ਉੱਤੇ ਹੀ ਥੱਪੜ ਵਗੈਰਾ ਮਾਰੇ ਅਤੇ ਉਹਨਾਂ ਨੇ ਮੇਰੇ ਵਾਲ ਵਗੈਰਾ ਫੜ ਕੇ ਅਤੇ ਮੈਨੂੰ ਖਿੱਚਿਆ ਅਤੇ ਬਾਅਦ ਵਿੱਚ ਉਹਨੇ ਆਪਦੇ ਪਰਿਵਾਰ ਨੂੰ ਵੀ ਸੱਦ ਲਿਆ ਅਤੇ ਉਹਦੇ ਪਰਿਵਾਰ ਵਿੱਚ ਉਹਦੀ ਭੈਣ ਅਤੇ ਉਹਦੀ ਘਰ ਵਾਲੀ ਵੀ ਉਹਦੇ ਨਾਲ ਆਈ ਅਤੇ ਉਹ ਤਿੰਨਾਂ ਨੇ ਮੇਰੇ 'ਤੇ ਬਹੁਤ ਹਮਲਾ ਕੀਤਾ ਅਤੇ ਉਹਨਾਂ ਨੇ ਇਸ ਮੁੰਡੇ ਨੇ ਹੱਥ ਪਾ ਕੇ ਅਤੇ ਨਾਲ ਤਾਂ ਮੇਰੇ ਕੱਪੜੇ ਫਾੜ ਦਿੱਤੇ ਅਤੇ ਮੇਰੇ ਗਲੇ 'ਚ ਚੈਨ ਪਾਈ ਹੋਈ ਸੀ 2-2.5 ਤੋਲੇ ਦੀ, ਉਹ ਵੀ ਨਾਲ ਹੀ ਖਿੱਚ ਕੇ ਲੈ ਗਿਆ।
ਹੈਗੇ।
ਉਸ ਤੋਂ ਬਿਨਾਂ ਜਦੋਂ ਮੇਰੇ ਪਾਪਾ ਨੇ ਮੈਨੂੰ ਛੁਡਾਉਣ ਦੀ ਕੋਸ਼ਿਸ਼ ਕੀਤੀ ਤਾਂ ਉਹ ਮੱਖਣ ਸਿੰਘ ਨੇ ਮੇਰੇ ਪਾਪਾ ਦੀ ਦਾੜ੍ਹੀ ਦੇ ਵਿੱਚ ਵੀ ਹੱਥ ਪਾ ਕੇ ਉਹਨਾਂ ਦੀ ਦਾੜ੍ਹੀ ਜੜ੍ਹੋਂ ਪੱਟ ਦਿੱਤੀ, ਉਹਨਾਂ ਦੀ ਪੱਗ ਵੀ ਲਾਹ ਕੇ ਸਿੱਟਤੀ।
ਹੈਗੇ।
ਉਹਨੇ ਸਾਡੇ ਸਾਰੇ ਸ਼ੀਸ਼ੇ ਭੰਨ ਦਿੱਤੇ, ਟਫਨ ਉਹਨੇ ਡਲਿਆਂ ਨਾਲ ਸਾਡੇ ਆਹ ਟਫਨ ਨੂੰ ਤੋੜਿਆ ਗਾ ਅਤੇ ਦੁਕਾਨ ਦੇ ਵਿੱਚ ਲਾਠੀ ਚਾਰਜ ਕੀਤਾ, ਸਾਰਾ ਸਮਾਨ ਵਗੈਰਾ ਉਹਨੇ ਤੋੜ ਦਿੱਤਾ।
ਹਾਂਜੀ।
ਸਾਡਾ 3-4 ਲੱਖ ਦਾ ਘੱਟੋ ਘੱਟ ਦੁਕਾਨ ਵਿੱਚ ਨੁਕਸਾਨ ਹੋਇਆ ਅਤੇ ਅਸੀਂ ਪ੍ਰਸ਼ਾਸਨ ਤੋਂ ਅੱਗੋਂ ਇਨਸਾਫ ਵਾਸਤੇ ਮੰਗ ਕਰਦੇ ਹਾਂ ਕਿ ਸਾਨੂੰ ਇਸ ਪਰਿਵਾਰ ਤੋਂ ਬਹੁਤ ਖਤਰਾ ਹੈ ਕਿ ਸਾਡੀ ਗੱਲ ਨੂੰ ਸੁਣਿਆ ਜਾਵੇ ਅਤੇ ਪ੍ਰਸ਼ਾਸਨ ਅੱਗੇ ਬੇਨਤੀ ਹੈ ਕਿ ਸਾਨੂੰ ਇਨਸਾਫ ਦਿਲਾਇਆ ਜਾਵੇ।
ਵੱਜੀਆਂ ਹੈਗੀਆਂ।
ਮੇਰੇ ਸਿਰ ਮੇਰਾ ਗੁੰਮ ਹੋਇਆ ਪਿਆ, ਮੇਰਾ ਸਿਰ ਵਾਲਾਂ 'ਚ ਜਦੋਂ ਉਹਨਾਂ ਨੇ ਮੈਨੂੰ ਫੜ ਕੇ ਖਿੱਚਿਆ ਅਤੇ ਸਿਰ 'ਤੇ ਮੇਰੀ ਬਾਂਹ ਉਹਨਾਂ ਨੇ ਮੇਰੀ ਮਰੋੜ ਦਿੱਤੀ ਹੈ ਅਤੇ ਬਾਂਹ ਹੁਣ ਮੇਰੀ ਸਾਰੀ ਸੁੱਜੀ ਪਈ ਆ, ਮੇਰੀ ਕੰਮ ਨਹੀਂ ਕਰਦੀ ਪਈ ਬਾਂਹ ਵੀ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸੋਨੀਆ ਰਾਣੀ ਹੈ। ਇੱਕ ਸ਼ਰਾਬੀ ਮੁੰਡਾ ਆ ਕੇ ਜੇ ਸਾਡੇ ਵਰਗੇ ਔਰਤਾਂ 'ਤੇ ਹਮਲਾ ਕਰੇ ਤਾਂ ਇੱਥੇ ਸਾਡਾ ਸਮਾਜ ਕਿਵੇਂ ਸੁਰੱਖਿਅਤ ਰਹਿ ਸਕਦਾ? ਅਤੇ ਪੁਲਿਸ ਪ੍ਰਸ਼ਾਸਨ ਅੱਗੇ ਮੰਗ ਹੈ ਕਿ ਔਰਤਾਂ ਲਈ, ਸਾਰੇ ਸਮਾਜ ਲਈ ਇਸ ਮਤਲਬ ਜਿਹੜੇ ਆਹ ਗਲਤ ਕੰਮ ਹੋਇਆ 'ਤੇ ਕਾਰਵਾਈ ਕੀਤੀ ਜਾਵੇ।
ਹਾਂਜੀ, ਕੀ ਨਾਮ ਹੈ ਤੁਹਾਡੇ?
ਮੇਰਾ ਨਾਮ ਜਗਦੀਸ਼ ਲਾਲ ਹੈ ਜੀ, ਬਿਹਾਰੀ ਲਾਲ ਦਾ ਲੜਕਾ ਜੀ। ਮੈਂ 21 ਸਾਲਾਂ ਤੋਂ ਇੱਥੇ ਦੁਕਾਨ ਕਰ ਰਿਹਾ ਅਤੇ ਹੁਣ ਆਪਣਾ ਸ਼ਾਮ ਨੂੰ ਇੱਕ ਮੁੰਡਾ ਪਿੱਛੇ ਰਹਿੰਦਾ ਗਾ, ਜ਼ਿਮੀਂਦਾਰਾਂ ਦਾ ਮੁੰਡਾ ਹੈਗਾ ਉਹ, ਅਤੇ ਖਾ ਪੀ ਕੇ ਅਤੇ ਸ਼ਰਾਬ ਪੀ ਕੇ ਅਤੇ ਗਾਹਕਾਂ ਨਾਲ ਲੜਦਾ ਰਿਹਾ ਹੈਗਾ ਪਹਿਲਾਂ ਤਾਂ ਬਾਹਰ ਜੀ, ਉਦੋਂ ਬਾਅਦ ਦੇ ਵਿੱਚ ਦੁਕਾਨ ਦੇ ਵਿੱਚ ਆ ਕੇ ਮੈਨੂੰ ਵੀ ਗਾਲਾਂ ਦਿੱਤੀਆਂ ਅਤੇ ਕੁੱਟਮਾਰ ਵੀ ਕੀਤੀ ਹੈ। ਫਿਰ ਸਾਡੀ ਨੂੰਹ ਵੀ ਚਿੰਬੜਿਆ, ਉਹਦੀ ਭੈਣ ਅਤੇ ਉਹਦੇ ਘਰ ਵਾਲੀ, ਤਿੰਨੇ ਜਾਣੇ ਮੇਰੀ ਭੈਣ ਨੂੰਹ ਨੂੰ ਚਿੰਬੜਿਆ ਗਏ, ਉਹਦੀ ਚੈਨੀ ਚੁੰਨੀ ਪੱਟ ਕੇ ਲੈ ਗਿਆ, 2.5-3 ਤੋਲਿਆਂ ਦੀ ਚੈਨੀ ਸੀਗੀ। ਅਤੇ ਅਸੀਂ ਹੁਣ ਸੁਰੱਖਿਅਤ ਨਹੀਂ ਅਤੇ ਫਿਰ ਇਹ ਤੋਂ ਬਾਅਦ ਦੇ ਵਿੱਚ ਕਦੋਂ ਸੁਰੱਖਿਆ ਰਹਾਂਗੇ?
ਕੁੱਟਮਾਰ ਕੀਤੀ ਹੈ?
ਕੁੱਟਮਾਰ ਮੇਰੀ ਦਾੜੀ ਪੱਟੀ ਗਈ ਹੈ ਜੀ ਅਤੇ ਮੇਰੇ ਇੱਥੇ ਡਾਂਗ ਮਾਰੀ ਹੈ ਜੀ ਉਹ ਬੰਦੇ ਨੇ। ਨਾ ਰਾੜ ਸੀਗੀ, ਉਹ ਰਾੜ ਤਾਂ ਨਹੀਂ ਮਾਰੀ ਗਈ, ਡਾਂਗ ਤਾਂ ਜ਼ਰੂਰ ਮਾਰੀਆਂ ਡਾਂਗਾਂ ਜੀ ਉਹਨੇ। ਪੱਗ ਵੀ ਲਾਹਤੀ ਸੀਗੀ ਜੀ ਮੇਰੀ, ਦਸਤਾਰ ਪੈਰਾਂ ਦੇ ਵਿੱਚ ਰੋਲੀ ਆ ਉਹਨੇ ਪੂਰੀ। ਅਸੀਂ ਪ੍ਰਸ਼ਾਸਨ ਕੋਲ ਮੰਗ ਇਹੀ ਕਰਦੇ ਹਾਂ ਕਿ ਵੀ ਸਾਨੂੰ ਇਨਸਾਫ ਦਿਵਾਇਆ ਜਾਵੇ। ਆਪਣੇ ਸਾਡੇ ਕੋਲ CCTV ਕੈਮਰਿਆਂ ਦੇ ਵਿੱਚ ਕੈਦ ਆ ਗਈ ਇਹਨਾਂ ਦੀ ਸਾਰੀ ਘਟਨਾ ਅਤੇ ਆਪਣਾ ਕੀ ਪ੍ਰਸ਼ਾਸਨ ਤੋਂ ਅਸੀਂ ਇਹੀ ਮੰਗ ਕਰਦੇ ਆਂਗੇ ਵੀ ਸਾਡੀ ਦੁਕਾਨ ਦੇ ਵਿੱਚ ਆ ਕੇ ਸਾਨੂੰ ਕੁੱਟਮਾਰ ਕੀਤੀ ਗਈ ਹੈ ਅਤੇ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਆਂਗੇ ਵੀ ਗਾਹਾਂ ਤੋਂ ਸਾਡੇ ਸੁਰੱਖਿਅਤ ਕੀਤੀ ਕੋਈ ਜਾਵੇ।
ਕਿੰਨਾ ਨੁਕਸਾਨ ਹੋਇਆ ਜੀ?
ਸਾਡਾ ਇੱਕ ਤਾਂ ਸ਼ੀਸ਼ਾ ਭੰਨਤਾ ਜੀ ਅਤੇ ਭੁਜੀਆ ਭਾਜੀਆ ਸਾਰਾ ਖੰਡਿਆ ਤਾ ਉਹਨੇ, ਭੰਨ ਤੋੜ ਕੀਤੀ ਹੈਗੀ। ਫਿਰ ਚੈਨੀ ਚੂਨੀ ਜਿਹੜੀ ਖੋਹ ਕੇ ਲੈ ਕੇ ਗਏ ਹੈਗੇ ਅਤੇ ਉਹ ਵੀ 2.5-3, ਘੱਟੋ ਘੱਟ 2.5-3 ਤੋਲਿਆਂ ਦੀ ਉਹ ਚੈਨੀ ਸੀਗੀ ਅਤੇ ਉਹ ਵੀ ਲੈ ਗਿਆ ਖੋਹ ਕੇ, ਗਲੇ 'ਚੋਂ ਪੱਟ ਕੇ ਅਤੇ ਕੱਪੜੇ ਵੀ ਕੁੜੀ ਦੇ ਪਾੜ ਕੇ ਗਏ ਹੈਗੇ।
ਕਿੰਨਾ ਕੁ ਨੁਕਸਾਨ ਹੋਇਆ ਕੁੱਲ?
ਨੁਕਸਾਨ ਘੱਟੋ ਘੱਟ 4-4.5 ਲੱਖ ਰੁਪਏ ਦਾ ਜੀ।
ਬਾਈ, ਕੀ ਨਾਮ ਤੁਹਾਡਾ?
ਮੇਰਾ ਨਾਮ ਸੰਦੀਪ ਸਿੰਘ ਹੈ, ਸਨ ਆਫ ਜਗਦੀਸ਼ ਲਾਲ ਹੈ।
ਮਾਮਲਾ ਕੀ ਹੈ ਬਾਈ ਜੀ?
ਮਾਮਲਾ ਹੋਇਆ ਜੀ, ਇੱਕ ਮੁੰਡਾ ਪੀਤੀ ਵੀ ਸੀਗੀ ਉਹਦੀ, ਪਹਿਲਾਂ ਤਾਂ ਗਾਹਕਾਂ ਨਾਲ ਲੜਿਆ ਗਾ ਉਹ, ਉਦੋਂ ਬਾਅਦ 'ਚੋਂ ਸਾਨੂੰ ਵੀ ਕੁੱਟਮਾਰ ਕੀਤੀ ਆ ਉਹਨਾਂ ਨੇ ਅਤੇ ਸਾਡਾ ਵੀ ਨੁਕਸਾਨ ਕਾਫੀ ਕੀਤਾ ਗਾ। ਅਤੇ ਸਾਡੇ ਸ਼ੀਸ਼ੇ ਰੋੜਿਆਂ 'ਤੇ ਸ਼ੀਸ਼ੇ ਮਾਰੇ ਆ ਅਤੇ ਉਸ ਤੋਂ ਬਾਅਦ ਨੁਕਸਾਨ ਸਾਡਾ ਵੀ ਕਾਫੀ ਕਰਤਾ, ਮੇਰੀ ਵਾਈਫ ਦੇ ਵੀ ਕਾਫੀ ਮਾਰਿਆ ਉਹਨਾਂ ਨੇ। ਅਤੇ ਉਸ ਤੋਂ ਬਾਅਦ ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਵੀ ਸਾਡੀ ਸੁਰੱਖਿਆ ਕੀਤੀ ਜਾਵੇ।
ਕਿੰਨਾ ਕੁ ਨੁਕਸਾਨ ਹੋਇਆ, ਕੀ ਕੁੱਟ
ਨੁਕਸਾਨ ਸਾਡਾ ਘੱਟੋ ਘੱਟ 4 ਕੁ ਲੱਖ ਦਾ ਹੋ ਚੁੱਕਾ ਜੀ ਅਤੇ ਸਾਨੂੰ ਪ੍ਰਸ਼ਾਸਨ ਤੋਂ ਇਹੀ ਮੰਗ ਹੈ ਵੀ ਸਾਡੀ ਸੁਰੱਖਿਆ ਕੀਤੀ ਜਾਵੇ। ਉਹ ਮਤਲਬ ਕਿ ਉਹਨਾਂ ਦੀ ਫੈਮਿਲੀ ਆਈ ਹੈ ਨਾਲ, ਗੁੜੀਆ ਸੀ ਉਹਨਾਂ ਦੀ ਅਤੇ ਨੂੰਹ ਸੀਗੀ ਉਹਨਾਂ ਦੀ ਅਤੇ ਆਪ ਸੀਗਾ ਮੁੰਡਾ ਉਹ, ਅਤੇ ਉਹਨਾਂ ਨੇ ਸ਼ਰਾਬ ਪੀਤੀ ਵੀ ਸੀਗੀ ਅਤੇ ਕਾਫੀ ਨੁਕਸਾਨ ਕਰਕੇ ਗਏ ਉਹ ਆਪਣਾ। ਤੋੜ ਭੰਨ ਕਰਕੇ ਗਏ, ਸ਼ੀਸ਼ਾ ਟਫਨ ਤੋੜਤਾ ਜੀ ਇੱਕ ਤਾਂ ਦੁਕਾਨ ਦੇ ਅੱਗੇ ਲੱਗਿਆ ਹੋਇਆ ਸੀਗਾ ਅਤੇ ਘਰਦਿਆਂ ਦੇ ਮੇਰੇ ਚੈਨ ਪਾਈ ਵੀ ਸੀ 2.5 ਕੁ ਤੋਲਿਆਂ ਦੀ ਅਤੇ ਨਾਲ ਉਹ ਵੀ ਲੈ ਨੁਕਸਾਨ ਕਰਕੇ ਗਏ ਆ।
ਕੀਤੀ?
ਹਾਂਜੀ, ਡੈਡੀ ਦੀ ਵੀ ਦਾੜੀ ਪੱਟੀ ਗਈ ਆ, ਰਾੜ ਵੀ ਮਾਰੀ ਗਈ ਉਹਨਾਂ ਦੇ, ਸੋਟੀ ਵਗੈਰਾ ਵੱਜੀ ਆ ਉਹਨਾਂ ਦੇ ਅਤੇ ਗਾਹਕ ਵੀ ਖੜ੍ਹੇ ਸੀ, ਗਾਹਕਾਂ ਦੇ ਵੀ ਵੱਜੀਆਂ ਨੇ ਵਿੱਚ। ਸਾਡੇ ਕੋਲ ਵੀਡੀਓ ਵੀ ਹੈਗੀ ਆ ਉਹਨਾਂ ਦੀ, ਸਾਰੇ ਕੁਛ ਹੈਗਾ।
ਮੰਗ ਕੀ ਕਰਦੇ?
ਮੰਗ ਅਸੀਂ ਕਰਦੇ ਹਾਂ ਪ੍ਰਸ਼ਾਸਨ ਤੋਂ ਵੀ ਸਾਡੀ ਸੁਰੱਖਿਆ ਕੀਤੀ ਜਾਵੇ, ਵੀ ਉਹਨਾਂ ਨੂੰ ਜਿਹੜੀ ਕਾਰਵਾਈ ਹੁੰਦੀ ਆ ਉਹਨਾਂ ਦੀ ਉਹ ਕੀਤੀ ਜਾਵੇ, ਸਾਡਾ ਜਿਹੜਾ ਬਣਦਾ ਮੁਆਵਜ਼ਾ ਉਹ ਮਿਲੇ।
ਕੀ ਨਾਮ ਤੁਹਾਡਾ?
ਮੇਰਾ ਨਾਮ ਸੰਦੀਪ ਸਿੰਘ ਹੈ ਜੀ।
ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਸੁਖਵੀਰ ਸਿੰਘ ਹੈ।
ਕੀ ਕਹਿਣਾ ਚਾਹੁੰਦੇ, ਜਿਹੜੇ ਜਾਨਲੇਵਾ ਹਮਲਾ ਹੋਇਆ, ਦੁਕਾਨ ਦੀ ਤੋੜ ਭੰਨ ਕੀਤੀ ਹੈ, ਤੁਸੀਂ ਸੀਗੇ ਮੌਕੇ ਤੇ?
ਦੇਖੋ ਜੀ, ਮੈਂ ਇੱਥੇ ਸੌਦਾ ਲੈਣ ਆਇਆ ਸੀਗਾ ਮੌਕੇ 'ਤੇ। ਜਦੋਂ ਮੈਂ ਦੇਖਿਆ ਵੀ ਕਾਫੀ ਉਹ ਸ਼ਰਾਬ ਪੀ ਫਿਰਦਾ ਸੀਗਾ ਥੋੜ੍ਹਾ ਜਿਹਾ ਜ਼ਿਆਦਾ ਅਤੇ ਗੇੜੇ ਗੂੜੇ ਮਾਰੀ ਜਾਂਦਾ ਸੀ, ਅਤੇ ਮੈਂ ਚਲ ਛੁਡਾਤਾ, ਦੋ ਤਿੰਨ ਵਾਰੀ ਛੁਡਾਇਆ, ਜਾਣੀ ਕਿ ਉੱਥੋਂ ਵੀ ਉਹ ਮੋੜਿਆ ਮੋੜਿਆ। ਕਾਫੀ ਜਾਣੀ ਕਿ ਮਾਰਕੁੱਟ ਹੋਈ ਹੈ ਇਹਨਾਂ ਦੀ। ਇਹ ਤਿੰਨ ਜਾਣੇ ਸੀ, ਉਹ ਕਾਫੀ ਪੰਜ ਸੱਤ ਜਾਣੇ ਫਿਰ ਹੋਰ ਆ ਗਏ ਉਹ। ਜਾਣੀ ਕਿ ਮਾੜਾ ਅਸਰ ਮਾੜਾ ਪੈਂਦਾ ਹੈਗਾ ਵੀ ਕਿਸੇ ਨੂੰ ਆਪਾਂ ਅੰਦਰ ਵੜ ਕੇ ਕੁੱਟਣਾ ਹੈ ਨਾ, ਅਤੇ ਜੇ ਆਪਾਂ ਅੰਦਰ ਅੰਦਰ ਵੜ ਕੇ ਕੁੱਟਣ ਲੱਗ ਗਏ ਤਾਂ ਬਹੁਤ ਮਾੜੀ ਗੱਲ ਹੈ। ਚਲੋ ਇਹ ਨਰਮ ਪਰਿਵਾਰ ਹੈਗਾ ਅਤੇ ਦੇਖਿਆ ਮੈਂ ਤਾਂ ਬਹੁਤ ਗਲਤ ਆ, ਜਾਣੀ ਕਿ ਨਿੰਦਣਯੋਗ ਗੱਲ ਹੈਗੀ ਇਹ ਵੀ ਕਿਸੇ ਨੂੰ ਅੰਦਰ ਵੜ ਕੇ ਕੁੱਟਣਾ ਹੈ ਨਾ। ਬਹਿ ਕੇ ਗੱਲ ਕਰ ਲੈਂਦੇ, ਜੇ ਕੋਈ ਮਸਲਾ ਇਹਨਾਂ ਦਾ ਤਾਂ ਬਹਿ ਕੇ ਨਿਬੇੜ ਲੈਂਦੇ, ਠੀਕ ਆ। ਪਰ ਇਸ ਤਰ੍ਹਾਂ ਇਹ ਲੇਡੀ ਵਿਚਾਰੀ ਇੱਥੇ ਖੜ੍ਹੀ ਸੀ ਇਹਨਾਂ ਦੇ ਘਰ ਤੋਂ, ਉਹਨਾਂ ਨੂੰ ਵੀ ਕੁੱਟਿਆ। ਉਹ 8-10 ਜਣੇ ਸੀਗੇ, ਜਾਣੀ ਕਿ ਇਹ ਚੀਜ਼ ਹੋਈ ਆ ਹੈ ਨਾ।
ਕੋਈ ਤੋੜ ਭੰਨ ਵੀ ਹੋਈ ਹੈ ਕੋਈ?
ਤੋੜ ਭੰਨ ਤਾਂ ਆਪਣੇ ਸਾਹਮਣੇ ਹੀ ਆ, ਦੇਖ ਲਓ ਹੈ ਨਾ, ਸ਼ੀਸ਼ਾ ਭੰਨਿਆ ਇੱਥੇ ਆ, ਕਾਫੀ ਨੁਕਸਾਨ ਹੋਇਆ ਬਹੁਤ, ਜਾਣੀ ਕਿ ਸਾਡੇ ਤੋਂ ਵੀ ਨਹੀਂ ਹਟਾਇਆ, ਕਾਫੀ ਜ਼ਿਆਦਾ ਉਹ ਸੀਗਾ। ਮੈਂ ਤਾਂ ਕਹਿਣਾ ਵੀ ਮਾੜੀ ਗੱਲ ਹੈ, ਠੀਕ ਆ, ਦਾਰੂ ਪੀ ਕੇ ਇਸ ਤਰ੍ਹਾਂ ਕਿਤੇ ਘਰੇ ਵੜ ਕੇ ਪਰਿਵਾਰ ਨੂੰ ਅੰਦਰ ਵੜ ਕੇ ਕੁੱਟਣਾ, ਠੀਕ ਆ, ਇਹ ਬਹੁਤ ਮਾੜੀ ਗੱਲ ਹੈ, ਨਿੰਦਣਯੋਗ ਗੱਲ ਹੈ।
ਕੀ ਨਾਮ ਹੈ ਸਰ ਤੁਹਾਡਾ?
ਸੁਖਵੀਰ ਸਿੰਘ ਹੈ।
ਸਰ, ਇੱਕ ਦੁਕਾਨ ਤੇ ਕੁੱਟਮਾਰ ਦਾ ਮਾਮਲਾ ਸਾਹਮਣੇ ਆਇਆ ਸੀ, ਸਰ ਕੀ ਕਹਿਣਾ ਚਾਹੁੰਦੇ ਹੋ?
ਇਹ ਕੱਲ੍ਹ ਇੱਕ ਐਮਐਲਆਰ ਆਈ ਸੀ ਥਾਣੇ, ਇਹ ਸੋਨੀਆ ਰਾਣੀ ਦੀ, ਜਿਸ ਦਾ ਬਿਆਨ ਲਿਖਣ ਲਈ ਜਦੋਂ ਗਏ ਉਦੋਂ ਪਤਾ ਲੱਗਿਆ ਕਿ ਇਹਨਾਂ ਦੀ ਦੁਕਾਨ ਤੇ ਲੜਾਈ ਹੋਈ ਹੈ। ਲੜਾਈ ਦੌਰਾਨ ਮੱਖਣ ਸਿੰਘ, ਉਹਦੀ ਵਾਈਫ ਤੇ ਉਹਦੀ ਭੈਣ ਉਹਨੂੰ ਕੁੱਟਮਾਰ ਕਰਨ ਆਏ ਸੀ, ਜਿਸ ਸੰਬੰਧ ਵਿੱਚ ਮਜਰੂਪ ਸੋਨੀਆ ਰਾਣੀ ਪਤਨੀ ਸੰਦੀਪ ਸਿੰਘ ਦੇ ਬਿਆਨ ਪਰ ਮੁਕੱਦਮਾ ਨੰਬਰ 519 ਮਿਤੀ 16/12/24 ਦਰਜ ਕਰਕੇ ਤਫਤੀਸ਼ ਅਮਲ ਵਿੱਚ ਲਿਆਂਦੀ ਜਾ ਰਹੀ ਹੈ ਤੇ ਦੋਸ਼ੀਆਂ ਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤਾ ਜਾਊ ਮੁਕੱਦਮੇ ਵਿੱਚ।